ਤੁਹਾਨੂੰ ਵੀ ਕੰਮ ਕਰਨਾ ਪਿਆ, ਕੋਈ ਲੇਬਰ ਕਰਨੀ ਪਈ?
ਉਸ ਤੋਂ ਬਾਅਦ ਸਾਡੇ ਫਾਦਰ ਨੇ ਕੱਪੜੇ ਦੀ ਦੁਕਾਨ ਖੋਲ੍ਹੀ, ਬਹੁਤ ਵਧੀਆ ਕੰਮ ਸੀ, ਨੌਕਰ ਸੀ, ਵਧੀਆ ਕੰਮ ਸੀ। ਕੋਈ ਐਸਾ ਹੋਇਆ ਜਿਹੜਾ ਕੰਮ ਡਾਊਨ ਹੋ ਗਿਆ। ਡਾਊਨ ਹੋਣ ਤੋਂ ਬਾਅਦ ਸਾਡੇ ਫਾਦਰ ਨੇ ਉੱਥੇ ਚਾਹ ਦੀ ਦੁਕਾਨ ਖੋਲ੍ਹ ਲਈ। ਚਾਹ ਦੀ ਦੁਕਾਨ ਖੋਲ੍ਹ ਲਈ। ਅਸੀਂ ਦੋ ਬ੍ਰਦਰ ਸੀ।
ਅੱਛਾ ਜੀ।
ਦੋਨਾਂ ਨੂੰ ਮੈਂ ਕਿਹਾ ਵੀ ਦੇਖ, ਆਪਾਂ ਫਾਦਰ ਦੀਆਂ ਬਾਹਾਂ ਬਣਨਾ। ਦੋਨਾਂ ਨੇ ਪੜ੍ਹ ਕੇ ਅਸੀਂ ਸਕੂਲੋਂ ਆਉਂਦੇ ਸੀ, ਮੈਂ ਭਾਂਡੇ ਵੀ ਮਾਂਜੇ ਆ। ਜਿੱਦਾਂ ਕੋਈ ਗਾਹਕ ਆ ਜਾਂਦਾ ਸੀ, ਚਾਹ ਪੀਂਦੇ ਸੀ, ਅਸੀਂ ਗਲਾਸ ਚੱਕ ਕੇ ਧੋ ਕੇ ਫਿਰ ਰੱਖੀਦੇ ਸੀ।
ਅੱਛਾ।
ਹਾਂ, ਭਾਂਡੇ ਵੀ ਮਾਂਜੇ ਆ, ਕਿਉਂਕਿ ਅਸੀਂ ਫਾਦਰ ਸਾਡਾ ਮਿਹਨਤੀ ਸੀ, ਪਿੰਡਾਂ 'ਚੋਂ ਆਏ ਸੀ, ਮਿਹਨਤੀ ਸੀ, ਪਰ ਅਸੀਂ ਨਾਲ ਉਹਨਾਂ ਦੇ ਸਹਿਯੋਗ ਕੀਤਾ।
ਜੀ।
ਅਤੇ ਅੱਜ ਉਹਨਾਂ ਦੇ ਸਹਿਯੋਗ ਨਾਲ ਹੀ ਅੱਜ ਅਸੀਂ ਜਿਹੜੇ ਹੈਗੇ ਆ, ਆਪਣੀ ਮਾਂ ਪਿਓ ਦੇ ਆਸ਼ੀਰਵਾਦ ਨਾਲ, ਉਹਨਾਂ ਦੀ ਦੁਆਵਾਂ ਨਾਲ ਇੱਥੇ ਤੱਕ ਪਹੁੰਚੇ ਅੱਜ।
ਕਦੇ ਮਨ ਨਹੀਂ ਤੁਹਾਡਾ ਡੋਲਿਆ ਸੀਗਾ ਉਸ ਦੌਰ 'ਚ ਵੀ ਯਾਰ ਕੀ ਬਣੂਗਾ, ਘਰ ਦੇ ਹਾਲਾਤ ਬਹੁਤੇ ਚੰਗੇ ਨਹੀਂ, ਅਗਾਂਹ ਕਹਾਣੀ ਸੈੱਟ ਕਿਵੇਂ ਆਊਗੀ?
ਹਾਲਾਤ ਤਾਂ ਨਹੀਂ ਸੀ, ਪਰ ਸਾਨੂੰ
ਕਦੇ ਮਾਯੂਸ ਹੋਏ ਤੁਸੀਂ ਜਵਾਨੀ ਦੇ ਦੌਰ 'ਚ ਪੜ੍ਹਦੇ?
ਨਹੀਂ, ਕਦੀ ਉਹਨਾਂ ਨੇ ਵਿਚਾਰਿਆਂ ਨੇ, ਬਜ਼ੁਰਗਾਂ ਨੇ, ਉਹਨਾਂ ਦੇ ਹੁਣ ਤਾਂ ਨਹੀਂ ਆ, ਉਹਨਾਂ ਦੀ ਪਿੱਠ ਸੁਣਦੀ ਆ, ਉਹਨਾਂ ਨੇ ਕਦੀ ਵੀ ਸਾਨੂੰ ਇਹ ਨਹੀਂ ਆਉਣ ਦਿੱਤਾ ਕਿ ਪੁੱਤ ਜੇ ਤੁਸੀਂ ਅਸੀਂ ਹੈਗੇ ਆ ਕਿ ਤੁਹਾਨੂੰ ਕਿਸੇ ਚੀਜ਼ ਤੋਂ ਕਮੀ ਆ ਜਾਵੇ।
ਅੱਛਾ।
ਠੀਕ ਹੈ, ਕਿਸੇ ਚੀਜ਼ ਤੋਂ ਵੀ ਕਮੀ ਆਉਣ ਨਹੀਂ ਦਿੱਤੀ ਉਹਨਾਂ ਨੇ। ਭਾਵੇਂ ਆਪ ਰੋਟੀ ਨਹੀਂ ਖਾਧੀ, ਸਾਨੂੰ ਖਿਲਾਈ ਆ। ਜੇ ਨਹੀਂ ਵੀ ਡਾਈਟ ਹੁੰਦੀ ਸੀ, ਜਿੱਦਾਂ ਫਾਦਰ ਸਾਡੇ ਕੱਪੜੇ ਦੀ ਦੁਕਾਨ ਸੀ ਜਾਂ ਪਿੰਡਾਂ ਦੇ ਵਿੱਚ ਸਮਾਨ ਦੇ ਦਿੰਦੇ ਸੀ, ਜਿੱਦਾਂ ਉਹਨਾਂ ਨੇ ਕਹਿਣਾ ਚਲੋ ਮੇਰੇ ਮੁੰਡੇ ਨਾਲ ਨਾ ਘੇ ਦਾ ਤੁਸੀਂ 2 ਕਿਲੋ ਘੇ ਦੇ ਦਿਓ ਜੀ।
ਹੂੰ।
ਪਿੰਡਾਂ 'ਚ ਉਦੋਂ ਕਹਿੰਦੇ ਸਾਡੇ ਕੋਲ ਤੁਸੀਂ ਪੈਸੇ ਲੈ ਲਓ, ਪੈਸੇ ਨਹੀਂ ਤੁਸੀਂ ਘੇ ਲੈ ਜਾਓ।
ਅੱਛਾ।
ਅਸੀਂ ਘੇ ਲੈ ਆਈਦੇ ਸੀ, ਫਾਦਰ ਸਾਨੂੰ ਘੇ ਖਿਲਾ ਦਿੰਦੇ ਉਸ ਟਾਈਮ ਦੇ ਉੱਤੇ।
ਤੇ ਤੁਹਾਡਾ ਫਿਰ ਤੁਸੀਂ ਪੜ੍ਹਾਈ ਕਿੱਥੋਂ ਤੱਕ ਕੀਤੀ?
ਪੜ੍ਹਾਈ ਮੈਂ ਪਲੱਸ 2 ਤੱਕ ਕੀਤੀ ਹੈ ਜੀ।
ਤੇ ਫਿਰ ਭਰਤੀ ਹੋਣ ਦਾ ਸਬੱਬ ਕਿਵੇਂ ਬਣਦਾ?
ਭਰਤੀ ਹੋਣ ਦਾ ਇਹ ਬਣਿਆ ਕਿ ਸਾਡੇ ਗੇਮ ਮੇਰੀ ਵਧੀਆ ਸੀ ਜੀ।
ਹੂੰ।
ਸਾਡੇ DG ਰਹੇ ਚਟੋਪਾਧਿਆ ਸਾਹਿਬ, ਇਹ ਵੀ ਜੂਡੋ ਦੇ ਪਲੇਅਰ ਸੀਗੇ ਜੀ।
ਜੀ।
ਕਲਕੱਤੇ ਨੈਸ਼ਨਲ ਹੋਈ ਸੀ ਜੀ, ਉੱਥੇ ਮੇਰਾ ਗੋਲਡ ਸੀਗਾ ਕਲਕੱਤੇ ਨੈਸ਼ਨਲ 'ਚ।
ਅੱਛਾ ਜੀ।
ਅਤੇ ਇਹ ਚਟੋਪਾਧਿਆ ਸਾਹਿਬ IPS ਉੱਧਰੋਂ ਆਏ ਸੀ ਖੇਲਣ ਜੀ।
ਜੀ।
ਇਹਨਾਂ ਨੇ ਮੈਨੂੰ ਦੇਖਿਆ ਕਿ ਵਧੀਆ ਪਲੇਅਰ ਆ, ਤਾਂ ਫਿਰ ਮੈਨੂੰ ਇਹ ਕਹਿੰਦੇ ਭਰਤੀ ਹੋਣਾ। ਉਦੋਂ ਅੱਤਵਾਦ ਦਾ ਦੌਰ ਸੀ ਬਹੁਤ, ਅਤੇ ਘਰ ਦੇ ਡਰਦੇ ਸੀ, ਘਰ ਦੇ ਡਰਦੇ ਸੀ ਕਿ ਨਹੀਂ ਨਹੀਂ ਨਹੀਂ।
ਜੀ। ਹੂੰ।
ਚਟੋਪਾਧਿਆ ਸਾਹਿਬ ਉਦੋਂ ASP Ludhiana ਹੁੰਦੇ ਸੀ, ASP Ludhiana ਹੁੰਦੇ ਸੀ।
ਜੀ।
ਅਤੇ ਇਹ ਫਿਰ ਉਸ ਵੇਲੇ ਮੈਨੂੰ ਘਰੋਂ ਰਾਤ ਨੂੰ ਫਿਰ 10-11 ਵਜੇ ਘਰੋਂ ਆਈ ਗੱਡੀ, ਜਿਪਸੀ ਆਈ, ਮੈਨੂੰ ਚੱਕਿਆ। ਘਰ ਦੇ ਤਾਂ ਡਰ ਗਏ ਵਿਚਾਰੇ, ਪਤਾ ਨਹੀਂ ਪੁਲਿਸ।
ਫਿਰ ਤਾਂ ਤੁਹਾਡੀ ਕਿਡਨੈਪਿੰਗ ਹੀ ਹੋ ਗਈ, ਭਰਤੀ ਕਾਹਦੀ ਹੋਈ?
ਮੈਨੂੰ ਚੱਕ ਕੇ ਫਿਰ ਪਟਿਆਲੇ ਰਾਜਵੀਰ ਗਿੱਲ ਹੈ, DIG ਸੀਗੇ, DIG Patiala range ਹੁੰਦੇ ਸੀ ਉਸ ਟਾਈਮ ਦੇ ਉੱਤੇ ਜੀ।
ਹਾਂ। ਅੱਛਾ।
ਉਹਨਾਂ ਨੇ ਮੈਨੂੰ ਰਾਤ ਨੂੰ 1 ਵਜੇ ਭਰਤੀ, 1:30 ਵਜੇ ਭਰਤੀ ਰਾਤ ਨੂੰ ਕਰਕੇ ਜੀ, ਰਾਤ ਨੂੰ ਮੈਨੂੰ ਰੋਪੜ ਦਾ ਨੰਬਰ ਦਿੱਤਾ ਉਹਨਾਂ ਨੇ, ਉਹ ਰੋਪੜ ਰੇਂਜ 'ਚ ਪੈਂਦੀ ਸੀ ਜੀ।
ਅੱਛਾ ਜੀ।
ਰਾਤ ਨੂੰ ਮੈਨੂੰ ਨੰਬਰ ਦੇ ਕੇ ਉੱਥੇ ਮੇਰੀ ਸਵੇਰੇ ਹਾਜ਼ਰੀ ਪਵਾ ਕੇ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਭਰਤੀ ਕੀਤਾ। ਇਹ ਐਜ ASI ਭਰਤੀ ਮੈਨੂੰ ਉਹਨਾਂ ਨੇ ਕੀਤਾ ਜੀ।
ਓ ਰਾਈਟ।
ASI ਭਰਤੀ ਕੀਤਾ ਸੀ ਉਹਨਾਂ ਨੇ, ਕਿਉਂਕਿ ਮੈਂ ਇੰਟਰਨੈਸ਼ਨਲ ਪਲੇਅਰ ਸੀ, ਇਹ ਇੰਟਰਨੈਸ਼ਨਲ ਪਲੇਅਰ ਦਾ।
ਹੁਣ ਮੈਨੂੰ ਦੱਸੋ ਤੁਸੀਂ, ਫਿਰ ਤੁਹਾਡੇ ਫਾਦਰ ਦਾ ਰਿਐਕਸ਼ਨ ਕਿਵੇਂ ਸੀਗਾ?
ਬੜਾ ਖੁਸ਼ ਸੀ, ਬੜੇ ਖੁਸ਼ ਸੀ ਕਿ ਮੇਰਾ ਮੁੰਡਾ ਭਰਤੀ ਹੋ ਗਿਆ। ਉਸ ਵੇਲੇ ਜਿਹੜੀ ਪਹਿਲੀ ਤਨਖਾਹ ਸੀ, ਪਹਿਲੀ ਤਨਖਾਹ ਉਦੋਂ ਮੈਨੂੰ ਮਿਲਿਆ ਸ਼ਾਇਦ 4500 ਰੁਪਇਆ ਮਿਲਿਆ ਉਸ ਟਾਈਮ ਦੇ ਉੱਤੇ।
ਹਾਂ।
ASI ਤਨਖਾਹ 4500 ਸੀ। ਮੈਂ ਲਿਆ ਕੇ ਉਹਨਾਂ ਦੇ ਇੱਦਾਂ ਚਰਨਾਂ 'ਚ ਰੱਖੀ, ਉਹਨਾਂ ਦੇ ਅੱਖਾਂ 'ਚ ਪਾਣੀ ਆ ਗਿਆ।
ਠੀਕ ਹੈ ਜੀ।
ਸਮਾਜ 'ਚ ਰੁਤਬਾ ਬਣ ਗਿਆ ਨਾ ਮਾਂ-ਬਾਪ ਦਾ, ਅਪਲਿਫਟ ਹੋ ਗਏ।
ਹਾਂ, ਮਾਂ ਬਾਪ ਦਾ। ਹਾਂ
ਜਿਸ ਮਾਰਕੀਟ 'ਚ ਦੁਕਾਨ ਹੋਊਗੀ, ਉਹ ਕਹਿੰਦੇ ਹੁਣ ਇਹ ਕਮਾਲ ਆ ਯਾਰ ਵੀ ਮੁੰਡਾ ਤਾਂ ਵਰਦੀ ਪਾ ਕੇ ਆ ਗਿਆ।
ਹਾਂ, ਮੁੰਡਾ ਥਾਣੇਦਾਰ ਭਰਤੀ, ਮੁੰਡਾ ਥਾਣੇਦਾਰ ਭਰਤੀ।
ਉਦੋਂ ਥਾਣੇਦਾਰ ਲੱਗਣਾ ਕੋਈ ਛੋਟੀ ਗੱਲ ਸੀ?
ਬਹੁਤ ਵੱਡੀ ਸੀ ਜੀ ਉਦੋਂ। ਹੁਣ 90 92 ਚ ਭਰਤੀ ਹੋਇਆ ਜੀ, ਮੈਂ 90 ਚ ਭਰਤੀ ਹੋਇਆ ਸੀ। ਉਦੋਂ 90 ਦੇ ਵਿੱਚ ਵੀ ਮਤਲਬ ਥਾਣੇਦਾਰ ਭਰਤੀ ਹੋਣਾ ਬਹੁਤ ਮਾਇਨੇ ਰਖਾਂਦਾ ਸੀਗਾ ਜੀ।
ਠੀਕ ਹੈ। ਤੇ ਮੇਰੇ ਖਿਆਲ ਪਹਿਲਾ ਗੋਲ ਤੁਹਾਡਾ ਇਹੀ ਹੋਣਾ ਵੀ ਫਾਦਰ ਦਾ ਕੰਮ ਛੁਡਾਉਣਾ।
ਨਹੀਂ, ਫਾਦਰ ਦਾ ਉਹ ਜਿੱਦਾਂ ਬਜ਼ੁਰਗਾਂ ਨੂੰ ਹੁੰਦਾ ਨਾ ਜੀ ਕਿ ਮੈਂ ਆਰੇ ਲੱਗੇ ਰਵਾਂ, ਕਿ ਮੈਂ ਜੇ ਨਾ ਲੱਗਿਆ ਤਾਂ ਮੈਂ ਬਿਮਾਰ ਹੋ ਜਾਣਾ।
ਆਰੇ ਲੱਗਿਆ।
ਉਹ ਉੱਠਦੇ ਸੀ ਸਵੇਰੇ, ਛਬੀਲ ਲਾਉਂਦੇ ਸੀ ਪਾਣੀ ਦੀ, ਲੋਕਾਂ ਦੀ ਸੇਵਾ 'ਚ ਉਹਨਾਂ ਦਾ ਸੀਗਾ। ਸਾਡਾ ਸੀ ਚਲੋ ਜੇ ਲੱਗੇ ਉਹਦਾ ਕੋਈ ਗੱਲ ਨਹੀਂ। ਅਸੀਂ ਉਹਨਾਂ ਨੂੰ ਕਹਿੰਦਾ ਤੁਸੀਂ ਕੰਮ ਕੁਮ ਨਾ ਕਰੋ, ਆਪਣਾ ਇੰਜੋਏ ਕਰੋ, ਯਾਤਰਾ ਕਰੋ।